Thinking of Punjab Jagdeep ਕਾਕਾ ਬਰਾੜ ਦੇ ਚੋਣ ਦਫ਼ਤਰ ਦਾ ਉਦਘਾਟਨ ਹੋਣ ਜਾ ਰਿਹਾ, ਜਿਸ ਦੀਆਂ Live ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੀਡੀਓ ਵੱਧ ਤੋਂ ਵੱਧ ਸਾਂਝਾ ਕਰੀ ਜਾਇਓ। Live ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਲੋਕ ਸਭਾ ਚੋਣਾਂ ਦੇ ਉਮੀਦਵਾਰ ਫਿਰੋਜ਼ਪੁਰ ਤੋਂ ਕਾਕਾ ਬਰਾੜ ਇਸ ਟਾਈਮ ਜੋ ਪਹੁੰਚ ਚੁੱਕੇ ਹੈ। ਚੋਣ ਦਫ਼ਤਰ ਉਦਘਾਟਨ ਐਮਐਲਏ ਦੇ ਵੱਲੋਂ ਕੀਤਾ ਜਾ ਰਿਹਾ, ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਦੇ ਵੱਲੋਂ। ਔਰ ਜਗਦੀਪ ਸਿੰਘ ਕਾਕਾ ਬਰਾੜ ਜੋ ਕਿ ਫਿਰੋਜ਼ਪੁਰ ਲੋਕ ਸਭਾ ਚੋਣਾਂ ਦੇ ਉਮੀਦਵਾਰ ਹਨ, ਜਿਸ ਦੀਆਂ Live ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ Live ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਜਗਦੀਪ ਕੰਬੋਜ ਕਾਕਾ ਬਰਾੜ ਜਿਹੜੇ ਆ ਪਹੁੰਚ ਚੁੱਕੇ ਆ, ਜਿਸ ਦੀਆਂ Live ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੀਡੀਓ ਵੱਧ ਤੋਂ ਵੱਧ ਸਾਂਝਾ ਕਰੀ ਦਿਓ।
ਛਾ ਗਿਆ ਵੀ ਛਾ ਗਿਆ।
ਝਾੜੂ ਵਾਲਾ ਛਾ ਗਿਆ।
ਛਾ ਗਿਆ ਵੀ ਛਾ ਗਿਆ।
ਝਾੜੂ ਵਾਲਾ ਛਾ ਗਿਆ।
ਜਿੱਤੇਗਾ ਵੀ ਜਿੱਤੇਗਾ, ਫਿਰ ਤੁਸੀਂ ਮਾਂਜੇ ਵਾਲਾ ਜਿੱਤੇਗਾ।
ਸੋ ਸਵਾਗਤ ਕੀਤਾ ਜਾ ਰਿਹਾ ਹੈ।
ਜਿੱਤੇਗਾ ਵੀ ਜਿੱਤੇਗਾ।
ਸਵਾਗਤ ਕੀਤਾ ਜਾ ਰਿਹਾ ਹੈ ਕਾਕਾ ਬਰਾੜ ਜੀ ਦਾ। ਇੱਥੇ ਪਹੁੰਚੇ ਹੋਏ ਲੋਕਾਂ ਦੇ ਵੱਲੋਂ, ਜਨਤਾ ਦੇ ਵੱਲੋਂ ਸਵਾਗਤ ਕੀਤਾ ਜਾ ਰਿਹਾ, ਜਿਸ ਦੀਆਂ Live ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੀਡੀਓ ਵੱਧ ਤੋਂ ਵੱਧ ਅੱਗੇ ਦੇ ਅੱਗੇ ਸਾਂਝਾ ਜ਼ਰੂਰ ਕਰ ਦਿਓ। ਲੋਕ ਸਭਾ ਚੋਣਾਂ ਦੇ
ਉਹਨਾਂ ਨੇ ਪਿੱਛੇ ਭੱਜਿਆ ਨਹੀਂ ਹੈ। ਹਾਂਜੀ। ਇਨਕਲਾਬ! ਇਨਕਲਾਬ!
ਭਾਰੀ ਮਾਤਰਾ ਦੇ ਵਿੱਚ ਲੋਕ ਇਕੱਠੇ ਹੋਏ ਆ, ਜੋ ਸਵਾਗਤ ਕੀਤਾ ਜਾ ਰਿਹਾ ਕਾਕਾ ਬਰਾੜ ਜੀ ਦਾ। ਜਿਸ ਦੀਆਂ Live ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਆਮ ਆਦਮੀ ਪਾਰਟੀ! ਕਾਕਾ ਬਰਾੜ! ਕਾਕਾ ਬਰਾੜ! ਆ ਗਿਆ ਵੀ ਆ ਗਿਆ।
ਝਾੜੂ ਵਾਲਾ।
ਆ ਗਿਆ ਵੀ ਆ ਗਿਆ।
ਝਾੜੂ ਵਾਲਾ ਆ ਗਿਆ।
ਛਾ ਗਿਆ ਵੀ ਛਾ ਗਿਆ।
ਕਾਕਾ ਬਰਾੜ ਛਾ ਗਿਆ।
ਛਾ ਗਿਆ ਵੀ ਛਾ ਗਿਆ।
ਝਾੜੂ ਵਾਲਾ।
ਚੋਣ ਦਫ਼ਤਰ ਦਾ ਉਦਘਾਟਨ ਕੀਤਾ ਜਾ ਰਿਹਾ ਹੈ ਜਗਦੀਪ ਸਿੰਘ ਕਾਕਾ ਬਰਾੜ ਜੀ ਦਾ ਜਲਾਲਾਬਾਦ ਵਿਖੇ ਦਾਣਾ ਮੰਡੀ। Live ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਭਾਰੀ ਮਾਤਰਾ ਦੇ ਵਿੱਚ ਜਿਹੜਾ ਉਹ ਸਵਾਗਤ ਕੀਤਾ ਜਾ ਰਿਹਾ ਜਨਤਾ ਦੇ ਵੱਲੋਂ। ਵੱਡੀ ਮਾਤਰਾ ਦੇ ਵਿੱਚ ਲੋਕ ਇੱਥੇ ਇਕੱਠੇ ਹੋਏ ਨੇ ਚੋਣ ਦਫ਼ਤਰ ਦੇ ਉਦਘਾਟਨ ਦੇ ਸਮੇਂ। ਕਾਕਾ ਬਰਾੜ ਜੋ ਕਿ ਇਸ ਟਾਈਮ ਇੱਥੇ ਪਹੁੰਚ ਚੁੱਕਿਆ, ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਦੇ ਵੱਲੋਂ ਇਸ ਚੋਣ ਦਫ਼ਤਰ ਦਾ ਉਦਘਾਟਨ ਕੀਤਾ ਜਾ ਰਿਹਾ।
ਲਓ, ਕਿਰਪਾ ਕਰਕੇ ਸਾਰੇ ਜਿਹੜੇ ਕੁਰਸੀਆਂ ਤੇ ਬਿਰਾਜਮਾਨ ਹੋਈਏ ਨੇ, ਸਾਰਿਆਂ ਨੂੰ ਮੇਰੀ ਬੇਨਤੀ ਹੈ, ਸਭ ਨੂੰ ਮੇਰੀ ਬੇਨਤੀ ਹੈ, ਬੈਠੋ ਜੀ ਆਪੋ ਆਪਣੀ ਕੁਰਸੀ। ਮੇਰੇ ਕੋਲ ਚਾਬੀ ਹੈ, ਜੇ ਕਿਸੇ ਦੀ ਚਾਬੀ ਗੁੰਮ ਹੋਈ ਤੇ ਮੇਰੇ ਕੋਲ ਚਾਬੀ ਲੈ ਸਕਦਾ, ਕਿਸੇ ਸੱਜਣ ਦੀ ਚਾਬੀ ਹੈ।
ਸੋ ਸਾਡੇ ਦਰਮਿਆਨ ਉਹ ਆਪਣੇ ਵਿਚਾਰ ਸਾਂਝੇ
ਭਾਈ, ਸਾਰਿਆਂ ਨੂੰ ਬੇਨਤੀ ਹੈ, ਕੁਰਸੀਆਂ ਤੇ ਬਹੋ, ਵੀਰ ਬਣ ਕੇ ਬੇਨਤੀ ਹੈ। ਬਾਈ ਜੀ, ਸਾਰੇ ਢੋਲੇ ਵੀਰ ਬਣ ਕੇ ਆ ਜਾਓ ਬਾਈ ਸਾਰੇ। ਆ ਐਮਸੀ ਸਾਹਿਬ ਆਉਣਾ ਆ। ਬਾਈ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਕਿਰਪਾ ਕਰਕੇ ਮੇਰੀ ਕੁਰਸੀਆਂ ਤੇ ਆ ਜਾਓ ਪਲੀਜ਼। ਭਾਈ ਪੱਤਰਕਾਰ ਸਾਹਿਬਾਨ, ਸਾਰੇ ਨੂੰ ਵੀਰ ਬਣ ਕੇ ਆ ਜਾਓ ਬਾਈ, 5 ਮਿੰਟ ਲਾ ਕੇ।
ਆਪਾਂ ਤਾਂ ਇੱਥੇ ਠੀਕ ਆ।
ਭਾਈ ਵੀਰਿਓ, ਪੱਤਰਕਾਰੋ।
ਭਾਈ ਲੰਬੇ ਇੱਧਰ ਹੋ ਜਾਓ। ਨਹੀਂ ਤੇ ਟੇਢੇ ਹੋ ਜਾਓ ਨਾ, ਟੇਢੇ ਹੋ ਜਾਓ ਐ।
ਬਹੁਤ ਹੀ ਬਾਈ ਵੀਰ ਬਣ ਕੇ, ਕੁਝ ਨਹੀਂ ਹੁੰਦਾ ਬਾਈ ਸਾਨੂੰ, ਆਜੋ ਆਜੋ ਸਰ।
ਐ ਤੇ ਐ।
ਬੇਅੰਤ ਯਾਰ, ਐ ਨਾ ਕਰੀ, ਚੰਗਾ ਕੰਮ ਨਹੀਂ ਹੈ। ਨਹੀਂ ਯਾਰ, ਇਹ ਠੀਕ ਨਹੀਂ। ਆਜੋ ਪਿੱਛੇ ਆਜੋ ਨਹੀਂ ਜੀ ਅੰਕਲ, ਆਜੋ ਪਿੱਛੇ ਆਜੋ, ਐ ਆਜੋ।
ਸੋ ਮੁੱਖ ਦਫ਼ਤਰ ਮੁੱਖ ਚੋਣ ਦਫ਼ਤਰ ਦਾ ਉਦਘਾਟਨ ਜਗਦੀਪ ਸਿੰਘ ਕਾਕਾ ਬਰਾੜ ਦਾ, ਉਮੀਦਵਾਰ ਜੋ ਕਿ ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਨੇ, ਉਹਨਾਂ ਦੇ ਦਫ਼ਤਰ ਦਾ ਉਦਘਾਟਨ ਕੀਤਾ ਜਾ ਰਿਹਾ, ਜਿਸ ਦੀਆਂ Live ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਬਹੁਤ ਹੀ ਬਾਈ
ਇਸ ਵਕਤ ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਜੋ ਕਿ ਜਨਤਾ ਨੂੰ ਸੰਬੋਧਨ ਕਰ ਰਹੇ ਨੇ, ਜਿਸ ਦੀਆਂ Live ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਔਰ ਹਲਕਾ ਵਿਧਾਇਕ ਗੋਲਡੀ ਜੀ ਦੇ ਵੱਲੋਂ ਇਸ ਚੋਣ ਦਫ਼ਤਰ ਦਾ ਉਦਘਾਟਨ ਕੀਤਾ ਜਾ ਰਿਹਾ, ਜਿਸ ਦੀਆਂ Live ਤਸਵੀਰਾਂ ਅਸੀਂ ਤੁਹਾਡੇ ਨਾਲ ਵੀਡੀਓ ਸਾਂਝੀਆਂ ਕਰ ਰਹੇ ਹਾਂ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਹੁੰਚੇ ਹੋ, ਮੈਂ ਧੰਨਵਾਦੀ ਹਾਂ ਸਾਡੇ ਵਿਧਾਇਕ ਬਰਾੜ ਸਾਹਿਬ ਦਾ, ਮਾਨਯੋਗ ਸਾਡੇ ਕੈਬਨਿਟ ਮੰਤਰੀ ਮੈਡਮ ਬਲਜੀਤ ਕੌਰ ਜੀ ਦਾ।
ਤਾਂ ਮੈਡਮ ਕੈਬਨਿਟ ਮੰਤਰੀ ਮੈਡਮ ਬਲਜੀਤ ਕੌਰ ਵੀ ਇੱਥੇ ਚੋਣ ਦਫ਼ਤਰ ਦੇ ਉਦਘਾਟਨ ਦੇ ਲਈ ਪਹੁੰਚੇ ਹੈ।
ਮੇਰੇ ਵਰਗੇ ਆਮ ਮੁੰਡੇ ਦਾ ਵਿਧਾਨ ਸਭਾ ਦੀ ਪੌੜੀਆਂ ਚੜ੍ਹਾਉਣ 'ਚ ਬੜਾ ਵੱਡਾ ਯੋਗਦਾਨ ਪਾਇਆ। ਇੱਕ ਵਾਰੀ ਆਵਦੇ ਵਾਸਤੇ ਤਾੜੀ ਮਾਰ ਦਿਓ। ਸਮਾਂ ਆ ਗਿਆ, ਸਮਾਂ ਆ ਗਿਆ ਹੁਣ 2024 ਦੇ ਇਲੈਕਸ਼ਨ ਦਾ। ਆਮ ਵੋਟ ਨਹੀਂ ਗੀ ਬਈ, ਇਸ ਵੋਟ ਨਾਲ ਤੁਹਾਡੇ ਦੇਸ਼ ਦੇ ਉਹ ਕਾਨੂੰਨ ਬਣਦੇ ਨੇ, ਸਾਡੇ ਬੱਚਿਆਂ ਦੀ ਜ਼ਿੰਦਗੀ ਬਣਦੀ। ਚਾਚਾ ਕੀ ਹਾਲ? ਬੈਠੋ।
ਇਹਦੇ ਖੜਾ ਮੈਂ ਤਾਂ।
ਅਰਵਿੰਦਰ।
ਉਹ ਇੱਧਰ ਮਗਰ ਕੀ ਦਿਖੇਗਾ? ਇਹ ਕਿਹੜਾ ਟਰਾਂਸਪੇਰੈਂਟ ਹੈ?
ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੈਂ ਤਾਂ ਦਰਖਤ ਦੇ
ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਪਰ ਇੰਨਾ ਜ਼ਰੂਰ ਹੈ ਬਰਾੜ ਸਾਹਿਬ, ਭਾਈ ਕਾਕਾ ਜੀ, ਬਰਾੜ ਸਾਹਿਬ, ਗੱਲ ਇਹ ਨਹੀਂ ਕਿਉਂ ਵੀ ਢਿੱਲ ਲੱਗੀ ਆਪਣੇ ਵੱਲੋਂ।
ਬਾਕੀ ਬਾਬਾ ਨਾਨਕ ਕਿ ਅਸੀਂ ਆਪਦੇ ਵੱਲੋਂ ਦਿਨ ਰਾਤ ਆਪਦੇ ਇਲੈਕਸ਼ਨ ਤਰ੍ਹਾਂ ਇੱਕ ਕਰਦੇ ਵੀ ਅੱਜ ਵੀ 11 ਵਜੇ ਰਾਤ ਨੂੰ ਆਉਣੇ, ਆਉਂਦੇ ਕਿ ਨਹੀਂ ਆਉਂਦੇ, ਦੱਸੋ। ਬਾਕੀ ਢਿੱਲ ਤੁਹਾਡੇ ਵੱਲੋਂ ਹੈ, ਮਾੜੀ ਜਿਹੀ ਸਮੱਗਰੀ ਸਮੁਗਰੀ ਤੁਸੀਂ ਵੀ ਘੱਲ ਦਿਓ, ਬਾਕੀ ਤਾਂ ਸਾਡਾ ਕੰਮ ਠੀਕ ਹੀ ਹੈ। ਕਿਉਂ ਜੀ? ਹੁਣ ਸਾਡੇ ਗਲ ਪੈਂਦੇ ਐ ਵੀ ਝੰਡੇ ਡੰਡੇ ਤੇ ਸਟਿੱਕਰ ਲਿਆਓ। ਮਾੜੀ ਜਿਹੀ ਹੁਣ ਕਿਰਪਾ ਤੁਸੀਂ ਕਰਨੀ ਹੈ, ਬਾਕੀ ਦਾ ਕੰਮ ਸਾਰਾ ਲੋਟ ਹੈ ਤੁਹਾਡੇ ਨਾਲ। ਇਹ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੋਟ ਪਾਈ ਸੀ ਤੇ ਸਾਡੇ ਤੇ ਨਜਾਇਜ਼ ਪਰਚਾ ਹੋਇਆ ਹੈ। ਸਹੀ ਹੈ ਕਿ ਗਲਤ ਹੈ? ਦੱਸਿਓ ਮਾੜਾ ਜਿਹਾ ਬਾਈ।
ਬਿਲਕੁਲ ਸਹੀ ਗੱਲ ਹੈ ਸਰ ਜੀ।
ਕੋਈ ਇਹ ਨਹੀਂ ਕਹਿ ਸਕਦਾ ਜਿੱਦਣ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਕਿਸੇ ਦੀ ਗੱਲ ਨਹੀਂ ਸੁਣੀ ਗਈ ਜਾਂ ਕਿਸੇ ਨੂੰ ਆਪਦਾ ਐਮਐਲਏ ਮਿਲਿਆ ਨਹੀਂਗਾ। ਦੱਸੋ, ਸਹੀ ਹੈ ਕਿ ਗਲਤ ਹੈ? ਕੋਈ ਇਹ ਨਹੀਂ ਕਹਿ ਸਕਦਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਿਸੇ ਵੀ ਬੰਦੇ ਨਾਲ ਧੱਕਾ ਕੀਤਾ ਹੋਵੇ। ਉਹਨਾਂ ਦਾ ਸਾਰਿਆਂ ਨੂੰ ਪਤਾ ਹੈ, ਜਿਹੜੇ ਦੋ ਦੋ ਵਾਰੀ, ਤਿੰਨ ਤਿੰਨ ਵਾਰੀ ਐਮਪੀ ਰਹੇ ਹੈ। ਮੇਰੇ ਮੀਡੀਆ ਦੇ ਸਾਥੀ ਖੜੇ ਬਈ, ਮਾੜੇ ਪਰਲੇ ਪਾਸੇ ਹੋ ਜਾਓ, ਮੈਂ ਵਿੱਚ ਹੀ ਆ ਗਿਆ। ਹੁਣ ਠੀਕ ਹੈ ਕੰਮ। ਮੈਂ ਕੱਲ੍ਹ ਇੱਕ ਵੀਡੀਓ ਵੇਖੀ ਜਾਂਦਾ ਸੀ, ਤਾਂ ਜਿਹਦਾ ਬਾਪੂ ਤਿੰਨ ਵਾਰੀ ਐਮਪੀ ਰਿਹਾ ਹੈ ਤੇ ਜਿਹੜਾ ਆਪ ਹੁਣ ਐਮਪੀ ਦਾ ਕੈਂਡੀਡੇਟ ਹੈ, ਕਿਸੇ ਪੱਤਰਕਾਰ ਨੇ ਪੁੱਛਿਆ ਵੀ ਤੁਹਾਡੇ ਪਿੰਡ ਦਾਣਾ ਮੰਡੀ
ਤੁਹਾਡਾ ਇਕੱਠ ਤੁਹਾਡਾ ਬਹੁਤ ਹੀ ਜਨੂੰਨ ਦੇ ਨਾਲ, ਜੋਸ਼ ਦੇ ਨਾਲ ਤੁਸੀਂ ਇਕੱਠੇ ਹੋਏ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਲਾਲਾਬਾਦ ਵਾਲਿਆਂ ਨੂੰ ਮੈਂ ਅੱਜ ਤੋਂ ਨਹੀਂ, ਬਹੁਤ ਪੁਰਾਣੀ ਜਾਣਦੀ ਹਾਂ, ਕਿਉਂਕਿ ਜਦੋਂ ਮੈਂ ਡਾਕਟਰ ਦੇ ਤੌਰ ਤੇ ਕੰਮ ਕਰਦੀ ਸੀ, ਉਦੋਂ ਵੀ ਵੱਧ ਤੋਂ ਵੱਧ ਮਰੀਜ਼ ਜਲਾਲਾਬਾਦ ਤੋਂ ਹੀ ਆਉਂਦੇ ਸੀ। ਤੇ ਮੈਨੂੰ ਇਹ ਵੀ ਮਾਣ ਹੈ ਕਿ ਬੜੇ ਜੋਸ਼ ਵਾਲੇ, ਸੱਚ ਨਾਲ ਖੜਨ ਵਾਲੇ, ਕਿਉਂਕਿ ਜਦੋਂ ਓਪੀਡੀ ਦੇ ਬਾਹਰ ਲਾਈਨ ਦੇ ਵਿੱਚ ਕੋਈ ਇੱਧਰ ਉੱਧਰ ਹੋ ਜਾਂਦਾ ਸੀ ਮਰੀਜ਼, ਤਾਂ ਇਹ ਜਲਾਲਾਬਾਦ ਵਾਲੇ ਚੱਕ ਕੇ ਪਾਸੇ ਕਰ ਦਿੰਦੇ ਸੀ। ਸੋ ਤੁਹਾਡੇ ਜੋਸ਼ ਤੇ ਮੈਨੂੰ ਮਾਣ ਹੈ, ਕਿਉਂਕਿ ਸੱਚੇ ਦਿਲ ਵਾਲੇ, ਸੱਚ ਨਾਲ ਖੜਨ ਵਾਲੇ ਲੋਕ ਹੋ ਤੁਸੀਂ, ਸਾਧ ਮੁਰਾਦੇ ਲੋਕ ਹੋ। ਸੋ ਜਿਹੜੇ ਲੋਕ ਸਾਦੇ ਸੁਭਾਅ ਦੇ, ਜਿਹੜੇ ਲੋਕ ਕਿਰਤ ਨਾਲ ਜੁੜੇ ਹੋਏ, ਜਿਹੜੇ ਲੋਕ ਮਿਹਨਤ ਨਾਲ ਜੁੜੇ ਹੋਏ ਹੁੰਦੇ ਨੇ, ਉਹ ਹਮੇਸ਼ਾ ਸੱਚ ਦਾ ਸਾਥ ਦਿੰਦੇ ਨੇ। ਅੱਜ ਅਸੀਂ ਬਾਈ ਜੀ ਬਰਾੜ ਵਾਸਤੇ ਤੁਹਾਡੇ ਕੋਲੋਂ ਸਮਰਥਨ ਦੀ ਮੰਗ ਕਰਨ ਆਏ ਹਾਂ। ਤੇ ਗੱਲ ਸਿਰਫ 2024 ਦੀਆਂ ਚੋਣਾਂ ਦੀ ਨਹੀਂ, ਇਹ ਗੱਲ ਹਿੰਦੁਸਤਾਨ ਦੇ ਵਿੱਚ ਸੱਚ ਦਾ ਨਾਅਰਾ ਲਾਉਣ ਦੀ ਗੱਲ ਹੈ। ਇਹ ਗੱਲ ਕੇਜਰੀਵਾਲ ਦੀ ਸੋਚ ਤੇ ਖੜੇ ਹੋਣ ਦੀ ਗੱਲ ਹੈ। ਇਹ ਗੱਲ ਭਗਵੰਤ ਮਾਨ ਦੇ ਕੀਤੇ ਹੋਏ ਕੰਮਾਂ ਦੇ ਹੱਕ ਵਿੱਚ ਨਾਅਰਾ ਲਾਉਣ ਦੀ ਗੱਲ ਹੈ।
ਸੋ ਤੁਹਾਡਾ ਐਡਾ ਵੱਡਾ ਇਕੱਠ ਇਸ ਗੱਲ ਦੀ ਹਾਮੀ ਭਰਦਾ ਹੈ ਕਿ ਅੱਜ ਵੀ ਅਸੀਂ ਪੰਜਾਬੀ ਧੱਕੇਸ਼ਾਹੀਆਂ ਦੇ ਖਿਲਾਫ ਡਟ ਕੇ ਖੜੇ ਹਾਂ। ਅੱਜ ਵੀ ਅਸੀਂ ਉਹਨਾਂ ਲੋਕਾਂ ਦੇ ਨਾਲ ਖੜੇ ਹਾਂ, ਉਸ ਨੇਤਾ ਨਾਲ ਖੜੇ ਹਾਂ ਜਿਹੜੇ ਲੋਕਾਂ ਦੇ ਨਾਲ ਖੜੇ ਹੋਣਗੇ, ਜਿਹੜੇ ਹੱਕ ਸੱਚ ਦੀ ਗੱਲ ਕਰਨਗੇ, ਜਿਹੜੇ ਧੱਕੇਸ਼ਾਹੀਆਂ ਦੇ ਖਿਲਾਫ ਖੜੇ ਹੋਣਗੇ। ਭਾਈ ਗੋਲਡੀ ਨੇ ਹੁਣੇ ਹੀ ਦੱਸਿਆ ਕਿ ਸਾਡੀ ਸਰਕਾਰ ਪਹਿਲੀ ਸਰਕਾਰ ਨੇ ਕੋਈ ਪਰਚਿਆਂ ਦੀ ਰਾਜਨੀਤੀ ਨਹੀਂ ਕੀਤੀ, ਕੋਈ ਝੂਠ ਦੀ ਰਾਜਨੀਤੀ ਨਹੀਂ ਕੀਤੀ, ਸਿਰਫ ਕੰਮਾਂ ਦੀ ਗੱਲ ਕੀਤੀ ਹੈ। ਸੋ ਆਪ ਸਭ ਨੂੰ ਬਹੁਤ ਬਹੁਤ ਵਧਾਈ ਪਹਿਲਾਂ ਤਾਂ ਕਿ ਤੁਸੀਂ ਇੱਕ ਸੱਚੇ ਸੁੱਚੇ ਨਾਗਰਿਕ ਹੋਣ ਦਾ ਸਬੂਤ ਦਿੱਤਾ, ਤੁਸੀਂ ਸੱਚ ਨਾਲ ਖੜੇ ਹੋਣ ਦਾ ਸਬੂਤ ਦਿੱਤਾ ਤੇ ਤੁਹਾਡੇ ਕੋਲੋਂ ਇਹ ਵਿਸ਼ਵਾਸ ਲੈਣ ਆਏ ਆ ਕਿ ਜਿਵੇਂ 2022 ਦੇ ਵਿੱਚ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਧੱਕੇਸ਼ਾਹੀਆਂ ਦੇ ਵਿਰੁੱਧ, ਰਵਾਇਤੀ ਪਾਰਟੀਆਂ ਦੇ ਵਿਰੁੱਧ ਇੱਕ ਆਵਾਜ਼ ਬੁਲੰਦ ਕੀਤੀ ਸੀ, ਜੋ ਸਭ ਤੋਂ ਵੱਧ Punjab ਦੇ ਵਿੱਚ ਗੂੰਜੀ ਸੀ, ਉਸੇ ਤਰ੍ਹਾਂ ਹੀ ਇਹ ਆਵਾਜ਼ ਹਿੰਦੁਸਤਾਨ ਤੱਕ ਲੈ ਕੇ ਜਾਣੀ ਹੈ। ਤੇ ਆਪਾਂ ਪਾਰਲੀਮੈਂਟ ਦੇ ਵਿੱਚ, ਜਿਹਨੂੰ ਅਸੀਂ ਹਿੰਦੁਸਤਾਨ ਦੀ ਸਭ ਤੋਂ ਵੱਡੀ ਕਚਹਿਰੀ ਜਾਂ ਸਭ ਤੋਂ ਵੱਡੀ ਪੰਚਾਇਤ ਕਹਿ ਸਕਦੇ ਹਾਂ, ਉਹਦੇ ਵਿੱਚ ਕੇਜਰੀਵਾਲ ਦੀ ਆਵਾਜ਼ ਪਹੁੰਚਾਉਣੀ ਹੈ, ਭਗਵੰਤ ਮਾਨ ਦੀ ਆਵਾਜ਼ ਪਹੁੰਚਾਉਣੀ ਹੈ। ਸੋ ਆਓ ਆਪਾਂ ਸਾਰੇ ਮਿਲ ਕੇ ਇੱਕ ਵਾਰ ਫੇਰ Punjab ਦੇ ਵਿੱਚੋਂ ਝਾੜੂ ਚੱਕ ਕੇ ਸਫਾਈ ਕਰੀਏ ਤੇ 13 ਤਰੀਕ, 13 ਦੇ 13 ਐਮਪੀ ਜਿਹੜੇ ਆ, ਉਹ 1 ਤਰੀਕ ਨੂੰ ਝਾੜੂ ਤੇ ਮੋਹਰ ਲਾ ਕੇ ਪਾਰਲੀਮੈਂਟ ਵਿੱਚ ਪਹੁੰਚਾਈਏ। ਤੁਹਾਡੇ ਵਿਚਕਾਰ ਬਹੁਤ ਹੀ ਇਮਾਨਦਾਰ, ਲੋਕਾਂ ਵਿੱਚ ਵਿਚਰਨ ਵਾਲੇ ਕੈਂਡੀਡੇਟ ਮਾਨ ਸਾਹਿਬ ਨੇ ਸਾਨੂੰ ਦਿੱਤੇ ਆ ਤੇ ਅਸੀਂ ਉਹ ਕੈਂਡੀਡੇਟ ਦੇ ਨਾਲ ਖੜੇ ਹੋਣਾ। ਆਪਾਂ ਜਿੰਨੇ ਵੀ ਇੱਥੇ ਬੈਠੇ ਆ, ਸਾਰੇ ਹੀ ਅੱਗੋਂ ਵੱਧ ਤੋਂ ਵੱਧ ਲੋਕਾਂ ਨੂੰ ਸੁਨੇਹਾ ਲਾਈਏ ਵੀ ਆਓ 1 ਤਰੀਕ ਤੇ ਝਾੜੂ ਨੂੰ ਮੋਹਰ ਲਾ ਕੇ ਆਪਾਂ ਆਮ ਆਦਮੀ ਪਾਰਟੀ ਨੂੰ ਕਾਮਯਾਬ ਕਰੀਏ। ਬਹੁਤ ਬਹੁਤ ਧੰਨਵਾਦ। ਇਨਕਲਾਬ! ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਮੈਡਮ ਜੀ। ਮੈਂ ਕੇਜਰੀਵਾਲ ਦੀ ਸੋਚ ਵਾਸਤੇ ਦੋ ਲਾਈਨਾਂ ਕਹਿਣ ਜਾ ਰਿਹਾ। ਐਵੇਂ ਭਰਮ ਸੀ ਸਾਡੇ ਕਾਤਲਾਂ ਨੂੰ। ਕੇਜਰੀਵਾਲ ਨੂੰ ਤਾਂ ਅੰਦਰ ਕਰ ਲੈਣਗੇ, ਉਹਦੀ ਸੋਚ ਨੂੰ ਕਿਵੇਂ ਅੰਦਰ ਕਰਨਗੇ? ਆ ਵੇਖੋ ਕੇਜਰੀਵਾਲ। ਐਵੇਂ ਭਰਮ ਸੀ ਸਾਡੇ ਕਾਤਲਾਂ ਨੂੰ।